ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਦੇ ਲੋਕਾਂ ਦੇ ਲਈ ਇੱਕ ਵੱਖਰਾ ਉਪਰਾਲਾ ਜਿਹੜਾ ਹੈ ਉਹ ਹੋਣ ਜਾ ਰਿਹਾ ਹੈ। ਦੱਸ ਦਈਏ, ਡਲਹੌਜ਼ੀ ਰੋਡ ਤੇ ਅਮਨਦੀਪ ਹਸਪੀਟਲ ਦੇ ਬਿਲਕੁਲ ਨੇੜੇ ਜਿਹੜਾ ਹੈ K P Imaging ਸੈਂਟਰ ਜਿਹੜਾ ਉਹ ਖੁੱਲ ਗਿਆ, ਜਿੱਥੇ ਤੁਸੀਂ ਜਾ ਕੇ ਆਪਣੀ ਬਿਮਾਰੀਆਂ ਦੇ ਇਲਾਜ ਦੇ ਲਈ ਐਮ ਆਰ ਆਈ ਜਿਹੜੀ ਉਹ ਕਰਵਾ ਸਕਦੇ ਹੋ। ਫਰਸਟ ਟਾਈਮ ਇਹ ਚੀਜ਼ ਜਿਹੜੀ ਹੈ ਹੋਣ ਜਾ ਰਹੀ ਹੈ, ਜਿੱਥੇ ਕਿ ਲੋਕਾਂ ਦੇ ਲਈ ਵਧੀਆ ਸਿਹਤ ਸਹੂਲਤ ਦੀ ਫੈਸਿਲਿਟੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਮੌਕੇ ਤੇ ਦੱਸ ਦਈਏ, K P Imaging ਸੈਂਟਰ ਦਾ ਇਨੋਗ੍ਰੇਸ਼ਨ ਜਿਹੜਾ ਹੈ ਉਹ ਕੀਤਾ ਗਿਆ। ਓਪਨਿੰਗ ਸੈਰੇਮਨੀ ਜਿਹੜੀ ਹੈ ਉਹ ਵਿਸ਼ੇਸ਼ ਰੂਪ ਦੇ ਨਾਲ ਕੀਤੀ ਗਈ ਹੈ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ। ਤੇ ਜਿਸ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਵਿਸ਼ੇਸ਼ ਮਹਿਮਾਨਾਂ ਵਜੋਂ ਡਿਵੀਜ਼ਨ ਕਮਿਸ਼ਨਰ ਜਲੰਧਰ ਪ੍ਰਦੀਪ ਕੁਮਾਰ ਸਬਰਵਾਲ, ਡੀਸੀ ਆਦਿੱਤਿਆ ਉੱਪਲ ਅਤੇ ਐਸਡੀਐਮ ਅਰਸ਼ਦੀਪ ਸਿੰਘ ਨੇ ਵਿਸ਼ੇਸ਼ ਰੂਪ ਤੇ ਸ਼ਿਰਕਤ ਕੀਤੀ ਹੈ ਤੇ ਡਾਕਟਰ ਨਵਜੋਤ ਸਿੰਘ ਨੂੰ ਵਧਾਈ ਦਿੰਦੇ ਹੋਏ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਪਣੀ ਬਿਮਾਰੀਆਂ ਦੇ ਲਈ ਐਮਆਰਆਈ ਦੇ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਵਧੀਆ ਰਿਪੋਰਟ ਜਿਹੜੀ ਹੈ, ਵਧੀਆ ਟ੍ਰੀਟਮੈਂਟ ਜਿਹੜਾ ਉਹ ਸਾਹਮਣੇ ਆ ਸਕੇ, ਤਾਂ ਇੱਕ ਵਾਰ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ। ਤੇ ਲੋਕਾਂ ਨੂੰ ਤਮਾਮ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਠਾਨਕੋਟ, ਗੁਰਦਾਸਪੁਰ ਦੇ ਲੋਕ ਜਿਹੜੇ ਨੇ ਉਹ ਖਾਸ ਕਰ ਜੇਕਰ ਅਸੀਂ ਗੱਲ ਕਰੀਏ ਤਾਂ ਦੂਰ ਦੁਰੇਡੇ ਉਹਨਾਂ ਨੂੰ ਜਾਣੇ ਪੈਂਦਾ ਹੈ, ਤਾਂ ਉਸੇ ਹੀ ਅ, ਸਿਹਤ ਸਹੂਲਤ ਦੇ ਲਈ K P Imaging ਸੈਂਟਰ ਦੇ ਵੱਲੋਂ ਇਹ ਵੱਖਰਾ ਅਤੇ ਪਹਿਲੀ ਵਾਰ ਉਪਰਾਲਾ ਕੀਤਾ ਜਾ ਰਿਹਾ, ਤਾਂ ਜੋ ਲੋਕਾਂ ਨੂੰ ਜਿਹੜਾ ਹੈ ਕਿਤੇ ਦੂਰ ਦੁਰੇਡੇ ਨਾ ਜਾਣਾ ਪਵੇ। ਹਿਮਾਚਲ, ਜੰਮੂ ਕਸ਼ਮੀਰ, ਪੰਜਾਬ ਦੇ ਲੋਕ ਜਿਹੜੇ ਨੇ ਹੁਣ K P Imaging ਸੈਂਟਰ ਦੇ ਵਿੱਚ ਆ ਕੇ ਐਮਆਰਆਈ ਜਿਹੜੀ ਹੈ ਉਹ ਕਰਵਾ ਸਕਦੇ, ਤੇ ਇਸ ਦੇ ਨਾਲ ਨਾਲ ਹੋਰ ਕੀ ਕੀ ਫੈਸਿਲਿਟੀ ਜਿਹੜੀ ਹੈ ਇਸ ਸੈਂਟਰ ਦੇ ਵਿੱਚ ਦਿੱਤੀ ਜਾਵੇਗੀ, ਗੱਲਬਾਤ ਕਰ ਲੈਂਦੇ ਹਾਂ ਡਾਕਟਰ ਨਵਜੋਤ ਸਿੰਘ ਦੇ ਨਾਲ ਤੇ ਦੇਖ ਲੈਂਦੇ ਹਾਂ ਕੁਝ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਓਪਨਿੰਗ ਸੈਰੇਮਨੀ ਜਿਹੜੀ ਹੈ ਉਹ ਕੀਤੀ ਗਈ ਹੈ।
ਦੇਖੋ, ਅੱਜ ਮੈਂ ਕੇਪੀ ਜਿਹੜਾ ਇਮੇਜਿੰਗ ਸੈਂਟਰ ਤੇ ਪਹੁੰਚਿਆ, ਉਹਦਾ ਅੱਜ ਅਸੀਂ ਇਨੋਗ੍ਰੇਟ ਕੀਤਾ ਹੈ। ਇਸ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਯਾਨੀ ਕਿ ਸਹੂਲਤ ਮਿਲਣ ਵਾਲੀ ਹੈ। ਖਾਲੀ ਇੱਥੇ ਹੀ ਨਹੀਂ, ਪ- ਪਠਾਨਕੋਟ ਹੀ ਨਹੀਂ, ਇੱਥੇ ਤੁਹਾਡੇ ਜੰਮੂ, ਹਿਮਾਚਲ, ਉਧਰੋਂ ਵੀ ਜਿਹੜੇ ਲੋਕ ਆਉਗੇ ਉਹਦਾ ਕਾਫੀ ਬੈਨੀਫਿਟ ਲੈ ਸਕਦੇ। ਅਦਰਵਾਈਜ਼ ਲੋਕਾਂ ਨੂੰ ਇਹ ਫੈਸਿਲਿਟੀ ਲੈਣ ਲਈ ਕਿਤੇ ਜਲੰਧਰ ਜਾਣਾ ਪੈਂਦਾ ਜਾਂ ਅੰਮ੍ਰਿਤਸਰ ਜਾਣਾ ਪੈਂਦਾ ਸੀ। ਉਹਦੇ ਨਾਲ ਇਹ ਬਹੁਤ ਵੱਡੀ ਫੈਸਿਲਿਟੀ ਹੈ ਲੋਕਾਂ ਨੂੰ, ਪਬਲਿਕ ਦੇ ਲਈ ਜਿਹੜੀ ਇਹ ਦਿੱਤੀ ਗਈ ਹੈ ਡਾਕਟਰ ਹਰਜੋਤ ਜੀ ਵੱਲੋਂ।
ਤੁਹਾਡੇ ਤੁਹਾਡੇ ਉੱਥੋਂ ਇਹਦਾ ਅੱਜ ਸ਼ੁਰੂਆਤ ਕੀਤੀ?
ਮੇਰਾ ਅੱਜ ਆਉਣ ਦਾ ਜਿਹੜਾ ਇੱਥੇ ਮੇਨ ਪਰਪਸ ਸੀਗਾ, ਉਹ ਅਸੀਂ ਅੱਜ ਇੱਥੇ ਇੰਸਪੈਕਸ਼ਨ ਕਰਨ ਆਏ ਸੀ। ਕੋਈ ਡਿਵੈਲਪਮੈਂਟ ਵਰਕ ਦੀਆਂ ਸੀਗੀਆਂ, ਉਹ ਐਕਟੀਵਿਟੀਜ਼ ਦੇ ਬਾਰੇ ਡਿਸਕਸ਼ਨ ਕਰਨਾ ਸੀ, ਤਾਂ ਕਿ ਇਸ- ਇਸ ਜ਼ਿਲ੍ਹੇ ਦੇ ਨੂੰ ਹੋਰ ਵੀ ਕਿਸ ਤਰ੍ਹਾਂ ਵਧੀਆ ਢੰਗ ਨਾਲ ਜਿਹੜੀ ਡਿਵੈਲਪਮੈਂਟ ਹੋਰ ਕੀਤੀ ਜਾ ਸਕੇ। ਉਹ ਸਾਰੀਆਂ ਅਸੀਂ ਐਕਟੀਵਿਟੀਜ਼ ਦੇ ਵਿੱਚ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਉੱਪਲ ਜੀ ਦੀ ਅਗਵਾਈ ਹੇਠ ਬਹੁਤ ਅੱਛਾ ਕੰਮ ਕਰ ਰਹੀ ਹੈ। ਬਹੁਤ ਸਾਰੇ ਇਹਨਾਂ ਵੱਲੋਂ ਜਿਹੜੇ ਫਲਾਈ ਮਾਸਟ ਲਵਾਏ ਜਾ ਰਹੇ ਹੈ, ਹੋਰ ਜਿਹੜੀਆਂ ਇਹ ਡਿਵੈਲਪਮੈਂਟ ਦੀਆਂ ਐਕਟੀਵਿਟੀਜ਼ ਦੀਆਂ ਉਹ ਕੀਤੀਆਂ ਜਾ ਰਹੀਆਂ, ਤੇ ਪੰਜਾਬ ਸਰਕਾਰ ਦੇ ਆਦੇਸ਼ ਤੇ ਜਿਹੜੇ ਲੱਗੇ ਪਏ ਹੈ, ਪੂਰੀ ਟੀਮ ਤਤਪਰ ਹੋ ਕੇ ਡਿਵੈਲਪਮੈਂਟ ਦੀਆਂ ਐਕਟੀਵਿਟੀ ਨੂੰ ਅੱਗੇ ਲੈ ਕੇ ਜਾ ਰਹੀ ਹੈ। ਤੇ ਬੜੀ ਜਲਦੀ ਜਿਹੜਾ ਅ, ਪਠਾਨਕੋਟ ਜ਼ਿਲ੍ਹਾ ਹੈ ਉਹ ਬਹੁਤ ਹੀ ਖੂਬਸੂਰਤ
ਅ, ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਅ, ਸ਼ੁਭਕਾਮਨਾਵਾਂ ਆਪਣੀ ਦੇਣਾ ਚਾਹਾਂਗਾ, ਉਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹਾਂਗਾ ਕਿ ਪਠਾਨਕੋਟ ਦੇ ਵਿੱਚ ਜਿਹੜੀ ਹੈਲਥ ਫੈਸਿਲਿਟੀਆਂ ਨੇ, ਉਹਦੇ ਵਿੱਚ ਇੱਕ ਨਵਾਂ ਕਦਮ ਚੁੱਕਿਆ ਗਿਆ ਹੈ। ਇਹੋ ਜਿਹੀਆਂ ਮਸ਼ੀਨਾਂ ਜਿਨ੍ਹਾਂ ਦੇ ਲਈ ਲੋਕਾਂ ਨੂੰ ਦੂਰ ਦੂਰ ਜਾਣਾ ਪੈਂਦਾ ਸੀ, ਉਹ ਇੱਥੇ available ਹੈ। ਤੇ ਮੈਂ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਹਾਂ ਇਹਨਾਂ ਨੂੰ ਤੇ my best wishes. Thank you.
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅ, ਅਸੀਂ ਇੱਥੇ K P Imaging ਤੇ ਹੁਣ ਅ, ਇੱਕ ਥ੍ਰੀ ਟੈਸਲਾ ਮਸ਼ੀਨ, ਜਿਹੜੀ ਪਠਾਨਕੋਟ ਦਾ ਨਵਾਂ ਵਿੱਚ ਨਵਾਂ ਉਪਰਾਲਾ ਹੈ, ਥ੍ਰੀ ਟੈਸਲਾ ਮਸ਼ੀਨ ਲੈ ਕੇ ਆਏ ਹਾਂ। ਪਠਾਨਕੋਟ ਜ਼ਿਲ੍ਹੇ, ਇੱਧਰ ਗੁਰਦਾਸਪੁਰ ਜ਼ਿਲ੍ਹੇ, ਨੇੜੇ ਗੇੜੇ ਸਾਰੇ ਏਰੀਏ 'ਚ ਇਹ ਇੱਕ first and only three Tesla machine ਹੈ। ਇਹਦੇ ਵਿੱਚ ਅਸੀਂ ਅ, ਹਰ ਤਰ੍ਹਾਂ ਦੀ ਐਮ ਆਰ ਆਈ ਇੱਥੇ ਬਿਲਕੁਲ ਅੱਛੇ ਤਰੀਕੇ ਨਾਲ ਜ਼ਿਆਦਾ ਡਿਟੇਲ 'ਚ ਕਰ ਪਾ ਰਹੇ ਹਾਂਗੇ। ਕਾਫੀ ਇਹੋ ਜਿਹੀਆਂ ਇਮੇਜਸ ਨੇ ਜਿਹੜੀਆਂ ਅ, ਛੋਟੀਆਂ ਮਸ਼ੀਨ ਦੀ ਮੈਂ ਗੱਲ ਹੀ ਨਹੀਂ ਕਰਦਾ, ਈਵਨ ਇੱਕ ਪੁਆਇੰਟ ਪੰਜ ਟੈਸਲਾ ਜਿਹੜੀ ਇੱਕ ਸ਼ਾਇਦ ਇੱਥੇ ਹੋਰ ਵੀ ਹੈ, ਉਹ ਤੋਂ ਅਸੀਂ ਕਾਫੀ ਜ਼ਿਆਦਾ ਕਲੈਰਿਟੀ 'ਚ, ਜ਼ਿਆਦਾ ਐਡਵਾਂਸ, ਕਿਉਂਕਿ ਆਲਮੋਸਟ ਡਬਲ ਹੈ, ਥ੍ਰੀ ਟੈਸਲਾ ਹੈ। So this is the most advanced machine ਜਿਹੜੀ ਲੈ ਕੇ ਆਏ ਹਾਂ। ਪਲੱਸ ਅਸੀਂ ਬੱਤੀ ਸਲਾਈਸ ਮਸ਼ੀਨ ਇੱਥੇ ਸੀਟੀ ਦੀ ਲਗਾਈ ਹੈ। ਸੋ ਉਹਦੇ 'ਚ ਅਸੀਂ ਸਾਰੀਆਂ angiographies, whole spine, everything is visible here.
M R I
sir, ਇੱਥੇ
M C T ਹੈ ਜੀ।
C T ਵਾਲਾ ਹੋ ਜੀ।
ਸਰ, ਇੱਥੇ ਪਹਿਲੀ ਵਾਰੀ ਅਹ, ਕੀਤਾ ਗਿਆ ਜੀ ਜਿਹੜਾ?
ਅਹ ਪਹਿਲਾਂ ਜੀ ਸਾਡੇ ਕੋਲ ਇੱਕ ਪੁਆਇੰਟ ਪੰਜ ਟੈਸਲਾ ਸੀ, ਅਸੀਂ ਮਸ਼ੀਨ ਅਪਗ੍ਰੇਡ ਕੀਤੀ ਹੈ ਤੇ ਥ੍ਰੀ ਟੈਸਲਾ ਇੱਕ ਮਸ਼ੀਨ ਲੈ ਕੇ ਆਏ ਹਾਂ
ਕੋਈ
ਸਰ, ਕੀ ਪ੍ਰਾਈਸਿਸ ਰਹਿਣਗੇ ਇਹਨਾਂ ਦੇ ਬਾਕੀ ਕੰਪੇਅਰ?
ਹੁਣ। ਪ੍ਰਾਈਸ ਸੇਮ ਰਹਿਣਗੇ ਜੀ, there is no difference in the price. ਜੋ ਮਾਰਕੀਟ 'ਚ ਇੱਕ ਪੁਆਇੰਟ ਪੰਜ ਤੋਂ ਜਾਂ ਈਵਨ ਜਾਂ ਛੋਟੀ ਮਸ਼ੀਨਸ ਪੁਆਇੰਟ ਥ੍ਰੀ ਤੇ ਵੀ ਲੈ ਰਹੇ ਨੇ ਚਾਰਜੇਸ, ਉਹੀ ਸੇਮ ਚਾਰਜੇਸ ਤੇ ਥ੍ਰੀ ਟੈਸਲਾ ਤੇ ਕਰ ਰਹੇ ਹਾਂ।
ਜੇ ਕੋਈ ਜ਼ਰੂਰਤਮੰਦ ਹੈ ਜਾਂ ਕੋਈ ਮਜਬੂਰ ਹੈ, ਉਹਦੀ ਮਦਦ ਕੀਤੀ ਜਾਏਗੀ?
ਡੈਫੀਨਿਟਲੀ ਜੀ, Definitely, always there for them. ਹਮੇਸ਼ਾ ਉਹਨਾਂ ਵਾਸਤੇ ਅਸੀਂ ਤਤਪਰ ਹਾਂ। ਕੋਈ ਵੀ ਕਿਸੇ ਦੀ ਲੋੜ ਪਏ ਜਾਂ ਕੁਛ ਹੋਏ, ਮਦਦ ਕਰਨ ਅਸੀਂ ਹਮੇਸ਼ਾ ਖੁੱਲ੍ਹੇ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।